ਕਰੋ ਚੈੱਕ, ਕਿੱਡੀ ਲੰਬੀ ਲਾਈਨ ਲੱਗੀ ਹੋਈ ਹੈ। ਦਹੀਂ ਭੱਲਿਆਂ ਦਾ ਲੰਗਰ ਲੱਗਾ ਹੋਇਆ ਕੋਟਕਪੂਰੇ ਵਾਲਿਆਂ ਵੱਲੋਂ ਤੇ ਸੰਗਤਾਂ ਦੇਖੋ ਜੀ, ਟਰਾਲੀਆਂ ਭਰ ਭਰ ਕੇ ਆਈਆਂ ਹੋਈਆਂ ਨੇ। ਬਹੁਤ ਜ਼ਿਆਦਾ ਜਾਮ ਲੱਗ ਗਿਆ ਆ। ਮਾਹੌਲ ਪੂਰਾ ਬਣ ਗਿਆ ਜੀ 2024 ਵਾਲਾ। ਆਪਾਂ ਹੁਣ ਤੁਹਾਨੂੰ ਜੀ ਸੰਗਤਾਂ ਦੇ ਦਰਸ਼ਨ ਕਰਾਉਨੇ ਆ ਡਰੋਨ ਦੇ ਨਾਲ। ਐਂਬੂਲੈਂਸ ਵੀ ਫਸ ਗਈ ਜੀ। ਨੌਜਵਾਨ ਆ ਰਹੇ ਨੇ ਮੋਟਰਸਾਈਕਲਾਂ ਤੇ ਜਾਂ ਹੋਰ, ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਨੂੰ?
13 ਸਾਲ ਤੋਂ ਅਸੀਂ ਇਹ ਜਗ੍ਹਾ ਲੈ ਕੇ ਆਪਣੀ ਧਰਮਸ਼ਾਲਾ ਬਣਾ ਕੇ ਲੰਗਰ ਬਣਾਉਂਦੇ ਆ।
ਭੋਗਪੁਰ ਵਾਲਿਆਂ ਦੇ ਜਿਹੜਾ ਲੰਗਰ ਚੱਲਦੇ ਆ, ਇਹ ਆਪਣੇ ਕਿੰਨਵੇਂ ਭੰਡਾਰੇ ਤੋਂ ਕਿੰਨਵੇਂ ਭੰਡਾਰੇ ਤੱਕ ਚੱਲਦੇ ਆ ਜੀ?
ਇਹ 'ਚ 10-12 ਕਮਰੇ ਅਸੀਂ ਵਧੀਆ ਤਿਆਰ ਕਰ ਲਏ ਏਸੀ ਵਾਲੇ।
ਕਹਿੰਦੇ ਕਿ ਅਸੀਂ ਪੂਰਾ ਇੱਕ ਮਹੀਨੇ ਲੰਗਰ ਲਗਾ ਰਹੇ ਹਾਂ।
ਬਿਲਕੁਲ ਸਹੀ ਹੈ ਜੀ, ਬਿਲਕੁਲ ਬਿਲਕੁਲ ਸਹੀ ਕਹਿ ਰਿਹਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਜੈ ਮਾਤਾ ਦੀ ਜੀ ਸਾਰਿਆਂ ਨੂੰ। ਤੇ ਮੇਲੇ ਦੀਆਂ ਇੱਕ ਵਾਰ ਤੁਹਾਨੂੰ ਫੇਰ ਬਹੁਤ ਬਹੁਤ ਮੁਬਾਰਕਾਂ। ਅੱਜ ਹੈਗਾ ਜੀ ਨਰਾਤਾ ਸੱਤਵਾਂ ਤੇ ਆਪਾਂ ਅੱਜ ਵੀ ਖੜੇ ਹੋਏ ਆ ਜੀ ਤਿੱਬੜੇ ਵਾਲੇ ਫਾਰਮ ਤੇ। ਮੌਸਮ ਬਹੁਤ ਘੈਂਟ ਹੋ ਗਿਆ ਜੀ। 5 ਕੁ ਮਿੰਟ ਪਹਿਲਾਂ ਮੀਂਹ ਪੈ ਕੇ ਹਟਿਆ ਜੀ, ਜਦੋਂ ਆਪਾਂ ਆ ਰਹੇ ਸੀਗੇ ਆਪਣੇ ਹੁਸ਼ਿਆਰਪੁਰ ਤੋਂ ਟਾਂਡਾ ਰੋਡ ਤੇ। ਤੇ ਮੈਂ ਛੋਟੀ ਜਿਹੀ ਕਲਿੱਪ ਵਿੱਚ ਐਡ ਕਰੂੰਗਾ ਤੇ ਤੁਸੀਂ ਦੇਖ ਲਿਓ। ਮੀਂਹ ਬਹੁਤ ਜ਼ਿਆਦਾ ਸੀਗਾ, ਮੌਸਮ ਬਹੁਤ ਸੋਹਣਾ ਹੋਇਆ ਪਿਆ। ਤੇ ਅੱਜ ਫਿਰ ਸਾਡੇ ਨਾਲ ਹੈਪੀ ਭਾਜੀ, ਸੇਮ ਉਹੀ ਸਾਡਾ ਵੀਰ। ਤੇ ਅੱਜ ਵੀ ਆਪਾਂ ਤੁਹਾਨੂੰ ਬਲੌਗ ਦੇ ਵਿੱਚ ਕਾਫੀ ਸਾਰੇ ਲੰਗਰ ਦੇ ਭੰਡਾਰੇ ਦਿਖਾਵਾਂਗੇ। ਕਾਨਾ ਢੇਸੀਆਂ ਵਾਲਿਆਂ ਦੇ ਬਲੌਗ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹਨਾਂ ਵੀਰਾਂ ਵੱਲੋਂ ਵੀ ਸਾਨੂੰ ਬਹੁਤ ਜ਼ਿਆਦਾ ਪਿਆਰ ਆਇਆ, ਬਹੁਤ ਸਪੋਰਟ ਕੀਤੀ ਸਾਡੇ ਵੀਰਾਂ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਕਿ ਜਿਹੜੀ ਘਰ ਬੈਠੀ ਸੰਗਤ ਆ ਮਾਤਾ ਰਾਣੀ ਦੇ ਮੇਲਿਆਂ ਦੇ ਤੇ ਭੰਡਾਰਿਆਂ ਦੇ ਦਰਸ਼ਨ ਕਰ ਸਕੇ। ਤੇ ਅਸਲ 'ਚ ਇਹ ਬਲੌਗ ਹੁੰਦਾ ਹੀ ਉਹਨਾਂ ਵਾਸਤੇ ਆ ਜਿਹੜੀ ਸੰਗਤ ਮੇਲਿਆਂ ਭੰਡਾਰਿਆਂ ਵਿੱਚ ਨਹੀਂ ਪਹੁੰਚ ਸਕਦੀ। ਤੇ ਜਿਹੜੀ ਵੀ ਸੰਗਤ ਦੀ ਸਾਡੇ ਚੈਨਲ ਤੇ ਪਹਿਲੀ ਵਾਰੀ ਆਈ ਆ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਬਸ ਆਪਾਂ ਹੁਣ ਤੁਹਾਨੂੰ ਮਿਲਦੇ ਆ ਅੱਗੇ ਤੇ ਦਿਖਾਉਂਦੇ ਤੁਹਾਨੂੰ ਨਾਲੇ ਮੇਲੇ ਤੇ ਮਾਤਾ ਜੀ ਦੇ ਭੰਡਾਰੇ। ਤਿੱਬੜੇ ਵਾਲੇ ਫਾਰਮ ਤੋਂ ਆਪਾਂ ਚੱਲ ਪਏ ਆ ਜੀ। ਤੇ ਅੱਜ ਬਹੁਤ ਜ਼ਿਆਦਾ ਸੰਗਤ ਹੈ ਤੇ ਬਹੁਤ ਜ਼ਿਆਦਾ ਇਕੱਠ ਹੈ ਸੰਗਤ ਦਾ, ਕਿਉਂਕਿ ਨਰਾਤਾ ਵੀ ਸੱਤਵਾਂ ਆ ਤੇ ਸ਼ਾਇਦ ਲਾਸਟ ਨਰਾਤੇ ਹੀ ਚੱਲ ਰਹੇ ਆ ਮੇਰੇ ਹਿਸਾਬ ਨਾਲ। ਇਸ ਸਾਈਡ ਵੀ ਲੰਗਰ ਲੱਗਿਆ ਹੋਇਆ ਆ, ਕਰੋ ਦਰਸ਼ਨ ਜੀ ਇੱਕ ਵਾਰੀ। ਤੇ ਸਾਹਮਣੇ ਟ੍ਰੈਫਿਕ ਬਹੁਤ ਜ਼ਿਆਦਾ ਮਤਲਬ ਕਿ ਜਿਹੜਾ ਦੇਖਣ ਨੂੰ ਮਿਲ ਰਿਹਾ ਆ। ਤੇ ਇੱਕ ਮੌਸਮ ਠੰਡਾ ਆ, ਵੈਸੇ ਵੀ ਸ਼ਾਮ ਦਾ ਟਾਈਮ ਹੋ ਗਿਆ ਜੀ, 6 ਵੱਜ ਗਏ ਆ। ਸੰਗਤਾਂ ਘਰਾਂ ਚੋਂ ਮਤਲਬ ਆ ਰਹੀਆਂ ਨੇ ਮਾਤਾ ਜੀ ਦੇ ਮੇਲੇ ਦੇ ਦਰਸ਼ਨਾਂ ਵਾਸਤੇ, ਭੰਡਾਰਿਆਂ ਵਾਸਤੇ। ਤੇ ਕਾਫੀ ਸੰਗਤਾਂ ਆ, ਕੁਛ ਕੁ ਆ ਰਹੀਆਂ ਨੇ ਤੇ ਕੁਛ ਕੁ ਜਾ ਰਹੀਆਂ ਨੇ। ਤੇ ਅੱਜ ਵੀ ਆਪਾਂ ਤੁਹਾਨੂੰ ਜੇ ਹੋ ਸਕਿਆ ਤਾਂ ਡਰੋਨ ਦੇ ਸ਼ਾਟ ਦਿਖਾਵਾਂਗੇ ਹਨਾ, ਜਿੱਥੇ ਕਿ ਸਾਨੂੰ ਵਿਊ ਸੋਹਣਾ ਲੱਗਾ। ਤੇ ਬਣੇ ਰਹੋ ਬਲੌਗ ਦੇ ਵਿੱਚ। ਇੱਕ ਵਾਰੀ ਯਾਰ ਤੁਸੀਂ ਇੱਧਰ ਜਾਮ ਚੈੱਕ ਕਰੋ, ਬਹੁਤ ਜ਼ਿਆਦਾ ਜਾਮ ਆ। ਤੇ ਇਸ ਸਾਈਡ ਲੱਗਾ ਹੋਇਆ ਜੀ ਖੀਰ ਦਾ ਲੰਗਰ ਤੇ ਖੀਰ ਚੱਲ ਰਹੀ ਹੈ।
ਰਸਮਲਾਈ, ਰਸਮਲਾਈ, ਰਸਮਲਾਈ।
ਸਾਈਡ ਲੱਗਣ ਲੱਗਾ ਜੀ ਲੰਗਰ, ਲੰਗਰ ਲੱਗ ਹੀ ਗਿਆ ਹੈ ਮੇਰੇ ਹਿਸਾਬ ਨਾਲ। ਤੇ ਸੰਗਤਾਂ ਦੇਖੋ ਜੀ, ਟਰਾਲੀਆਂ ਭਰ ਭਰ ਕੇ ਆਈਆਂ ਹੋਈਆਂ ਨੇ। ਸਾਰਿਆਂ ਨਰਾਤਿਆਂ ਨਾਲੋਂ ਅੱਜ ਸਭ ਤੋਂ ਜ਼ਿਆਦਾ ਸੰਗਤਾਂ ਆਈਆਂ ਹੋਈਆਂ ਨੇ, ਕਿਉਂਕਿ ਨਰਾਤਾ ਲਾਸਟ ਆ ਤੇ ਉੱਪਰੋਂ ਮੌਸਮ ਠੰਡਾ ਆ ਜੀ। ਕਰੋ ਚੈੱਕ, ਕਿੱਡੀ ਲੰਬੀ ਲਾਈਨ ਲੱਗੀ ਹੋਈ ਹੈ ਜੀ। ਦਹੀਂ ਭੱਲਿਆਂ ਦਾ ਲੰਗਰ ਲੱਗਾ ਹੋਇਆ ਕੋਟਕਪੂਰੇ ਵਾਲਿਆਂ ਵੱਲੋਂ। ਜਿੰਨੇ ਵੀ ਭੰਡਾਰੇ ਲੱਗੇ ਹੋਏ ਆ ਨਾ, ਸਾਰਿਆਂ 'ਚ ਰਸ਼ ਅੱਜ ਬਹੁਤ ਜ਼ਿਆਦਾ ਆ। ਲਾਈਨਾਂ ਡਬਲ ਡਬਲ ਪਾਸੇ ਤੋਂ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ। 5 ਮਿੰਟ ਹੋ ਗਏ ਆ ਜੀ ਖੜਿਆਂ ਨੂੰ ਆਦਮਵਾਲ, ਬਹੁਤ ਜ਼ਿਆਦਾ ਜਾਮ ਲੱਗ ਗਿਆ ਲੰਬਾ। ਵੱਡੀਆਂ ਗੱਡੀਆਂ ਕਰਕੇ, ਬੱਸਾਂ ਟਰੱਕਾਂ ਕਰਕੇ ਨਾ ਜਾਮ ਜਿਹੜਾ ਜ਼ਿਆਦਾ ਲੱਗ ਜਾਂਦਾ ਆ। ਬਾਕੀ ਸੰਗਤ ਵੀ ਟ੍ਰਿਪਲ ਟ੍ਰਿਪਲ ਲਾਈਨਾਂ ਵਿੱਚ ਹੋਈ ਆ, ਬਹੁਤ ਜ਼ਿਆਦਾ ਜਾਮ ਲੱਗ ਗਿਆ ਆ। ਐਂਬੂਲੈਂਸ ਵੀ ਫਸ ਗਈ ਜੀ। ਪੂਰੇ ਅੱਧੇ ਘੰਟੇ ਦੀ ਵੇਟਿੰਗ ਤੋਂ ਬਾਅਦ ਹੌਲੀ ਹੌਲੀ ਕਰਕੇ ਆਦਮਵਾਲ ਵਾਲੇ ਜਾਮ ਚੋਂ ਬਾਹਰ ਨਿਕਲੇ ਆ, ਪਰ ਹੈਗੇ ਹੱਲੇ ਵੀ ਆਦਮਵਾਲ ਵਾਲੇ ਅੱਡੇ ਦੇ ਵਿੱਚ ਹੀ ਆ। ਬਹੁਤ ਜ਼ਿਆਦਾ ਜਾਮ ਆ, ਤੁਸੀਂ ਦੇਖਿਆ ਹੋਣਾ ਸ਼ੋਟ ਪਹਿਲਾਂ ਕਿ ਜਿਹੜੀ ਐਂਬੂਲੈਂਸ ਵੀ ਵਿੱਚ ਜਾਮ ਦੇ ਫਸ ਗਈ ਸੀ। ਇੱਧਰ ਲੱਗਿਆ ਹੋਇਆ ਜੀ ਆਪਣੇ ਕੜੀ ਚੌਲ ਦਾ ਲੰਗਰ ਆਦਮਵਾਲ। ਕਰੋ ਚੈੱਕ ਜੀ ਲਾਈਨਾਂ, ਲੰਬੀਆਂ ਲੰਬੀਆਂ ਲਾਈਨਾਂ ਸੰਗਤਾਂ ਦੀਆਂ ਤੇ ਚੱਲ ਰਿਹਾ ਜੀ ਲੰਗਰ। ਮਾਹੌਲ ਪੂਰਾ ਬਣ ਗਿਆ ਜੀ 2024 ਵਾਲਾ, ਕਿਉਂਕਿ ਪਿਛਲੇ ਸਾਲ ਵੀ ਬਹੁਤ ਹੀ ਜ਼ਿਆਦਾ ਲੰਬਾ ਜਾਮ ਲੱਗਾ ਸੀਗਾ ਇਹ ਵਾਲਾ। ਤੇ ਆਦਮਵਾਲ ਤੋਂ ਹੌਲੀ ਹੌਲੀ ਨਿਕਲੇ ਸੀ, ਪਰ ਫੇਰ ਵੀ ਬਹੁਤ ਜ਼ਿਆਦਾ ਜਾਮ ਲੱਗ ਗਿਆ ਆ। ਤੇ ਅੱਗੇ ਜਾ ਕੇ ਨਾ ਤੁਹਾਨੂੰ ਆਪਾਂ ਡਰੋਨ ਦੇ ਸ਼ੋਟ ਨਾਲ ਜਾਮ ਦਿਖਾਉਂਦੇ ਆ। ਘੱਟੋ ਘੱਟ ਨਹੀਂ ਹੈ ਨਾ 10 ਕਿਲੋਮੀਟਰ ਲੰਬਾ ਜਾਮ ਲੱਗਿਆ ਹੋਇਆ ਆ।
ਸਮਾਨ ਸੰਗਤ ਵਾਸਤੇ ਬੜੀ ਸ਼ਰਧਾ ਨਾਲ ਤਿਆਰ ਕੀਤਾ, ਛਤਰੀਆਂ ਦਾਨ ਦਾਨ ਕੇ।
ਤੇ ਇੱਧਰ ਚੱਲ ਰਿਹਾ ਜੀ ਬਿਆਸ ਵਾਲਿਆਂ ਦਾ ਲੰਗਰ। ਵੱਡੀਆਂ ਸਕਰੀਨਾਂ ਲੱਗੀਆਂ ਹੋਈਆਂ ਨੇ ਜੀ, ਅੰਦਰ ਚੱਲ ਰਿਹਾ ਜੀ ਲੰਗਰ। ਕਾਫੀ ਸੰਗਤ ਅੰਦਰ ਪਹੁੰਚੀਆਂ ਹੋਈਆਂ ਨੇ ਜੀ ਲੰਗਰ ਛਕਣ ਵਾਸਤੇ। ਪਹੁੰਚ ਗਏ ਹਾਂ ਜੀ ਮਾਤਾ ਰਾਣੀ ਦੇ ਮੰਦਿਰ ਦੇ ਬਿਲਕੁਲ ਸਾਹਮਣੇ। ਇੱਕ ਵਾਰੀ ਸੰਗਤ ਚੈੱਕ ਕਰੋ ਜੀ ਤੁਸੀਂ। ਉਦਣ ਅਸੀਂ ਜਿੱਦਣ ਪਹਿਲਾ ਵਲੋਗ ਸ਼ੂਟ ਕੀਤਾ, ਆਪਾਂ ਕਾਹਨਾ ਢੇਸੀਆਂ ਵਾਲਿਆਂ ਦਾ ਲੰਗਰ ਦਿਖਾਇਆ ਨਾ, ਅਸੀਂ ਬੰਜਰ ਬਾਗ ਤੋਂ ਮਤਲਬ ਕਿ ਜਿਹੜਾ ਹੈਗਾ ਉੱਥੇ ਨਾ ਤਿੱਬੜੇ ਵਾਲੇ ਫਾਰਮ ਤੋਂ ਲੈ ਕੇ ਇਸ ਮੰਦਿਰ ਤੱਕ ਸਿਰਫ 10 ਮਿੰਟ 'ਚ ਪਹੁੰਚ ਗਏ ਸੀ। ਅੱਜ ਸਾਨੂੰ ਪੂਰੇ 45 ਮਿੰਟ ਲੱਗੇ ਆ ਜੀ, ਮਤਲਬ ਕਿ ਪੌਣਾ ਘੰਟਾ ਲੱਗ ਗਿਆ ਸਾਨੂੰ, ਇੰਨਾ ਜ਼ਿਆਦਾ ਟ੍ਰੈਫਿਕ ਹੈ ਜੀ। ਆਪਾਂ ਹੁਣ ਤੁਹਾਨੂੰ ਜੀ ਸੰਗਤਾਂ ਦੇ ਦਰਸ਼ਨ ਕਰਾਉਨੇ ਆ ਡਰੋਨ ਦੇ ਨਾਲ, ਤੇ ਤੁਸੀਂ ਡਰੋਨ ਸ਼ਾਟ ਇੱਕ ਵਾਰੀ ਇੰਜੋਏ ਕਰੋ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਕਿੰਨਾ ਕੁ ਰਸ਼ ਆ ਮਾਤਾ ਰਾਣੀ ਦੇ ਇਸ ਸੱਤਵੇਂ ਨਰਾਤੇ ਦੇ ਉੱਪਰ।
ਤੇ ਆਪਾਂ ਖੜੇ ਹੋਏ ਜੀ ਮਾਤਾ ਰਾਣੀ ਦੇ ਦਰਬਾਰ ਦੇ ਅੱਗੇ, ਤੇ ਸਾਡੇ ਨਾਲ ਇੱਧਰ ਆਏ ਨੇ ਸਾਡੇ ਕੋਲ ਇਸ ਟਾਈਮ ਸੰਜੀਵ ਸਰ। ਆਪਾਂ ਇਹਨਾਂ ਨੂੰ ਪੁੱਛਦੇ ਹਾਂ ਕਿ ਮਤਲਬ ਕਿੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਆ, ਤੇ ਬਾਕੀ ਗੱਲਬਾਤ ਕਰਦੇ ਆ। ਜੈ ਮਾਤਾ ਦੀ ਸਰ ਜੀ।
ਜੈ ਮਾਤਾ ਜੀ, ਜੈ ਮਾਤਾ ਦੀ ਜੀ।
ਤੇ ਸਰ ਜੀ, ਕਿੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਜੀ, ਤੇ ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਡਿਊਟੀ ਕਰਦੇ ਨੂੰ ਇੱਥੇ?
ਆਪਾਂ ਨੂੰ 2-3 ਦਿਨ ਹੋ ਗਏ ਉਰੇ ਡਿਊਟੀ ਕਰਦੇ ਹੋਏ। ਦੇਖ ਰਹੇ ਹਾਂ ਲੋਕਾਂ ਦਾ ਕਾਫੀ ਉਤਸ਼ਾਹ ਹੈਗਾ ਹੈ।
ਠੀਕ ਹੈ ਜੀ।
ਤੇ ਮਾਤਾ ਰਾਣੀ ਦੇ ਦਰਬਾਰ ਮਾ ਹਾਜ਼ਰੀ ਹਰੇਕ ਕੋਈ ਆਪਣੀ ਭਰਨੀ ਚਾਹੁੰਦਾ ਹੈ।
ਤੇ ਸਰ, ਜਿੱਦਾਂ ਤੁਹਾਨੂੰ 2-3 ਦਿਨ ਹੋ ਗਏ, ਮਤਲਬ ਅੱਜ ਰਸ਼ ਕੁਛ ਜ਼ਿਆਦਾ ਨਹੀਂ ਲੱਗ ਰਿਹਾ, ਜਿੱਦਾਂ ਕਿ ਨਰਾਤੇ ਵੀ ਸੱਤਵਾਂ ਹੋ ਗਿਆ, ਮਤਲਬ ਕਿ ਨਰਾਤੇ ਵੀ ਸਮਾਪਤ ਹੋਣ ਨੂੰ ਆ ਰਹੇ ਹੈਗੇ?
ਨਹੀਂ, ਹੈਗਾ ਹੈ, ਰੂਟੀਨ ਨਾਲੋਂ ਅੱਜ ਰਸ਼ ਜ਼ਿਆਦਾ ਹੈ।
ਜ਼ਿਆਦਾ ਹੈ ਨਾ?
ਇਹ ਸ਼ਾਇਦ ਕੁਝ ਲਾਸਟ ਨਰਾਤੇ ਕਰਕੇ ਹਰੇਕ ਕੋਈ ਕਹਿ ਰਿਹਾ ਵੀ ਮੈਂ ਫਟਾਫਟ ਆਪਣੀ ਹਾਜ਼ਰੀ ਲਵਾਵਾਂ ਮਾਤਾ ਦੇ ਦਰਬਾਰ ਵਿੱਚ।
ਜੀ ਜੀ। ਤੇ ਬਾਕੀ ਤੁਸੀਂ ਜਿੱਦਾਂ ਸੰਗਤਾਂ ਜਿਹੜੀਆਂ ਆ ਰਹੀਆਂ ਨੇ, ਜਿੱਦਾਂ ਨੌਜਵਾਨ ਆ ਰਹੇ ਨੇ ਮੋਟਰਸਾਈਕਲਾਂ ਤੇ ਜਾਂ ਹੋਰ, ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਨੂੰ?
ਨੌਜਵਾਨਾਂ ਨੂੰ ਬਸ ਆਹੀ ਕਹਿੰਦੇ ਵੀ ਜਿਹੜਾ ਤੁਸੀਂ ਆਪਣੇ ਮੱਥਾ ਟੇਕਣ ਆ ਰਹੇ, ਇੱਕ ਧਾਰਮਿਕ ਸ਼ਰਧਾ ਰੱਖੋ।
ਜੀ ਜੀ।
ਹੁੱਲੜਬਾਜ਼ੀ ਤੇ ਪਰਹੇਜ਼ ਕਰੋ।
ਜੀ ਜੀ।
ਤੇ ਆਪਣੇ ਨੌਜਵਾਨ ਕਾਫੀ ਸਮਝਦਾਰ ਹੈ। ਹਜੇ ਤੱਕ ਤਾਂ ਇਹੋ ਜਿਹਾ ਕੁਝ ਦੇਖਣ ਨੂੰ ਮਿਲਿਆ ਨਹੀਂ ਹੈਗਾ ਤੇ ਬਹੁਤ ਵਧੀਆ ਕੰਮ ਚੱਲ ਰਿਹਾ।
ਠੀਕ ਹੈ ਜੀ। ਤੇ ਬਹੁਤ ਬਹੁਤ thank you sir ਜੀ।
ਧੰਨਵਾਦ।
ਜੈ ਮਾਤਾ ਦੀ।
ਜੈ ਮਾਤਾ ਦੀ ਕਹਿੰਦੀ ਹੈ ਇਹ ਮੜੇ ਲਾਡਲਾ, ਇਹ ਪੀਰਾਂ ਦਾ ਰਾਜਾ ਮੜੇ ਲਾਡਲਾ ਵਾਹ।
ਗਰਮਾ ਗਰਮ ਮੈਗੀ ਜੀ, ਗਰਮਾ ਗਰਮ ਚਾਹ ਦਾ ਪ੍ਰਸ਼ਾਦਾ ਜੀ, ਲੰਗਰ ਚੱਲ ਰਿਹਾ ਜੀ। ਜੈ ਮਾਤਾ ਦੀ ਜੀ।
ਤੇ ਪਹੁੰਚ ਗਏ ਜੀ ਫਾਈਨਲੀ ਚੌਹਾਲ, ਤੇ ਇੱਧਰ ਵੀ ਚੱਲ ਰਿਹਾ ਜੀ ਲੰਗਰ, ਤੇ ਲੱਗੀਆਂ ਹੋਈਆਂ ਜੀ ਲੰਬੀਆਂ ਲੰਬੀਆਂ ਲਾਈਨਾਂ, ਤੇ ਹਨੇਰਾ ਹੋ ਗਿਆ ਜੀ ਸ਼ੁਰੂ, ਤੇ ਸੰਗਤਾਂ ਦਾ ਰਸ਼ ਗਿਆ ਜੀ ਵੱਧ। ਇੱਧਰ ਚੱਲ ਰਿਹਾ ਨਿਊਟਰੀ ਕੁਲਚੇ ਦਾ ਲੰਗਰ ਜੀ, ਨਿਊਟਰੀ ਕੁਲਚਾ। ਚੌਹਾਲ ਦੀ ਪਹਿਲੀ ਚੜ੍ਹਾਈ ਦਾ ਵਿਊ ਜੀ ਕਰੋ ਚੈੱਕ। ਦੁਕਾਨਾਂ ਵੀ ਸਜੀਆਂ ਹੋਈਆਂ ਨੇ ਤੇ ਸੰਗਤਾਂ ਵੀ ਜਾਂਦੀਆਂ ਤੇ ਸੰਗਤਾਂ ਆਉਂਦੀਆਂ ਹੋਈਆਂ ਨੇ। ਬਹੁਤ ਸੋਹਣਾ ਮਾਹੌਲ ਆ। ਇੱਧਰ ਆ ਗਿਆ ਜੀ ਪੀਰਾਂ ਦਾ ਦਰਬਾਰ ਚੌਹਾਲ। ਇੱਧਰ ਲੱਗਿਆ ਹੋਇਆ ਜੀ ਲੋਹੀਆਂ ਵਾਲਿਆਂ ਦਾ ਲੰਗਰ ਭੰਡਾਰਾ, ਲੋਹੀਆਂ ਪਿੰਡ ਵਾਲੇ। ਗੋਲ ਗੱਪਿਆਂ ਦਾ ਲੰਗਰ ਚੱਲ ਰਿਹਾ ਜੀ। ਚੌਹਾਲ ਤੋਂ ਮੰਗੂਵਾਲ ਵਾਲੇ ਰੋਡ ਤੇ ਵੀ ਜੀ ਪਹਾੜਾਂ ਦੇ ਵਿੱਚ ਵੀ ਲੱਗ ਗਈਆਂ ਜੀ ਗੱਡੀਆਂ ਦੀਆਂ ਲੰਬੀਆਂ ਲੰਬੀਆਂ ਲਾਈਨਾਂ। ਅੱਜ ਸੰਗਤ ਸੱਚੀ ਬਹੁਤ ਜ਼ਿਆਦਾ ਆਈ ਹੋਈ ਆ। ਲੰਗਰਾਂ ਤੇ ਵੀ ਰਸ਼ ਬਹੁਤ ਜ਼ਿਆਦਾ ਆ ਤੇ ਸੜਕਾਂ ਤੇ ਵੀ ਰਸ਼ ਬਹੁਤ ਜ਼ਿਆਦਾ। ਸੇਮ ਆਦਮਵਾਲ ਵਾਲਾ ਹਾਲ ਹੋ ਗਿਆ ਜੀ ਇੱਥੇ ਵੀ।
ਤੇ ਸੱਤਵੇਂ ਨਰਾਤੇ ਤੇ ਜੀ ਇੱਧਰ ਕਾਹਨਾ ਢੇਸੀਆਂ ਵਾਲਿਆਂ ਦੀ ਜਗ੍ਹਾ ਤੇ ਜੀ ਸਾਂਝੀ ਸੇਵਾ ਹੁਸ਼ਿਆਰਪੁਰ ਵਾਲਿਆਂ ਵੱਲੋਂ ਲੰਗਰ ਲਗਾਇਆ ਗਿਆ ਜੀ। ਤੇ ਜਿਹੜਾ ਕਾਹਨਾ ਢੇਸੀਆਂ ਵਾਲਾ ਲੰਗਰ ਹੁੰਦਾ ਜੀ, ਉਹ ਚੌਥੇ ਨਰਾਤੇ ਤੱਕ ਹੁੰਦਾ, ਉਸ ਤੋਂ ਬਾਅਦ ਹੁਸ਼ਿਆਰਪੁਰ ਵਾਲਿਆਂ ਵੱਲੋਂ ਲੰਗਰ ਲਗਾਇਆ ਜਾਂਦਾ ਜੀ ਇੱਥੇ। ਫਾਈਨਲੀ ਜੀ ਅੱਜ ਆਪਾਂ ਪਹੁੰਚ ਗਏ ਹਾਂ ਜੀ ਆਪਣੇ ਸ਼ਹਿਰ ਦੇ ਲੰਗਰ ਦੁਰਗਾ ਭਜਨ ਮੰਡਲੀ ਭੋਗਪੁਰ ਵਾਲਿਆਂ ਦੇ ਲੰਗਰ ਦੇ ਵਿੱਚ। ਤੇ ਇੱਧਰ ਚੱਲ ਰਿਹਾ ਜੀ ਦਾਲ ਚਾਵਲ, ਮਟਰ ਪਨੀਰ, ਖੀਰ ਤੇ ਨਾਲ ਕੜ੍ਹੀ, ਦਾਲ ਮੱਖਣੀ। ਤੇ ਇੱਧਰ ਰਵੀ ਭਾਈ ਹੁਣੀ ਸਾਡੇ ਖੜੇ ਹੋਏ ਆ ਜੀ। ਕਾਫੀ ਸੰਗਤਾਂ ਆ ਰਹੀਆਂ ਨੇ ਜੀ, ਲੰਗਰ ਛਕ ਰਹੀਆਂ ਨੇ। ਤੇ ਭੋਗਪੁਰਿਆਂ ਦੀ ਜਿਹੜੀ ਸਰਾਂ ਆ ਜੀ ਭੰਡਾਰੇ ਦੇ ਵਿੱਚ, ਇੱਧਰ ਬਹੁਤ ਸੋਹਣਾ ਪੰਡਾਲ ਸਜਾਇਆ ਗਿਆ ਜੀ ਮਾਤਾ ਰਾਣੀ ਦਾ। ਕਰੋ ਦਰਸ਼ਨ। ਤੇ ਚੁੰਨੀਆਂ ਵਗੈਰਾ ਲਾ ਕੇ ਬਹੁਤ ਸੋਹਣਾ ਪੰਡਾਲ ਸਜਾਇਆ ਗਿਆ ਆ, ਲੜੀਆਂ ਲੱਗੀਆਂ ਹੋਈਆਂ ਨੇ। ਤੇ ਇੱਧਰ ਲੰਗਰ ਚੱਲ ਰਿਹਾ ਜੀ, ਇੱਧਰ ਬਰਤਨਾਂ ਦੀ ਸੇਵਾ ਹੋ ਰਹੀ ਆ। ਤੇ ਆਹ ਅੰਦਰ ਸਰਾਂ ਬਣਾਈ ਗਈ ਹੈ ਜੀ ਭੋਗਪੁਰ ਵਾਲਿਆਂ ਵੱਲੋਂ। ਤੇ ਇੱਥੇ ਤੁਸੀਂ ਬੈਠ ਕੇ ਜਿੱਦਾਂ ਲੰਗਰ ਵਗੈਰਾ ਛਕ ਸਕਦੇ ਆ, ਟੇਬਲ ਲੱਗੇ ਹੋਏ ਨੇ, ਕੁਰਸੀਆਂ ਲੱਗੀਆਂ ਹੋਈਆਂ ਨੇ। ਤੇ ਇਸ ਸਾਈਡ ਜੀ ਤਾਂ ਮੈਡੀਕਲ ਦਾ ਫ੍ਰੀ ਕੈਂਪ ਲੱਗਿਆ ਹੋਇਆ ਆ। ਤੇ ਅਗਰ ਕਿਸੇ ਨੇ ਵੀ ਮਾਤਾ ਜੀ ਦੇ ਦਰਬਾਰ ਤੇ ਜਾਂਦੇ ਕਿ ਕੋਈ ਵੀ ਮੈਡੀਕਲ ਦੀ ਸਹੂਲਤ ਚਾਹੀਦੀ ਆ ਕਿਸੇ ਨੂੰ ਵੀ, ਕੋਈ ਵੀ ਮੈਡੀਸਨ ਵਗੈਰਾ, ਤੁਸੀਂ ਇੱਥੋਂ ਭੋਗਪੁਰਿਆਂ ਦੀ ਸਰਾਂ ਦੇ ਵਿੱਚੋਂ ਆ ਕੇ ਤੇ ਮੈਡੀਕਲ ਸਹਾਇਤਾ ਲੈ ਸਕਦੇ ਆ। ਤੇ ਇੱਧਰ ਬਣਾਇਆ ਗਿਆ ਜੀ ਅੰਦਰ ਬੈਠਣ ਵਾਸਤੇ, ਪੱਖੇ ਲੱਗੇ ਹੋਏ ਆ ਤੇ ਕਾਫੀ ਵੱਡੀ ਸਰਾਂ ਆ। ਤੇ ਅਗਰ ਕਿਸੇ ਵੀ ਸੰਗਤ ਨੇ, ਕਿਸੇ ਵੀ ਭੈਣ ਵੀਰ ਨੇ ਮਾਤਾ ਜੀ ਦਰਬਾਰ ਤੇ ਜਾਂਦੇ ਹੋਏ ਤੇ ਸਟੇ ਕਰਨੀ ਹੋਵੇ, ਮਤਲਬ ਕਿ ਠਹਿਰਨਾ ਹੋਵੇ, ਆਰਾਮ ਕਰਨ ਵਾਸਤੇ ਤੁਸੀਂ ਇਸ ਸਰਾਂ ਦੇ ਵਿੱਚ ਠਹਿਰ ਸਕਦੇ ਹੋ। ਇੱਧਰ ਲੱਗੇ ਹੋਏ ਜੀ ਲੰਗਰ, ਖੀਰ ਆ ਜੀ, ਨਾਲ ਰੋਟੀ ਚੱਲ ਰਹੀ ਆ ਜੀ, ਫੁਲਕੇ ਆ, ਦਾਲ ਮੱਖਣੀ ਆ, ਮਟਰ ਪਨੀਰ ਆ ਜੀ, ਨਾਲ ਚਾਵਲ ਆ ਜੀ। ਤੇ ਸਾਡੇ ਵੀਰ ਖੜੇ ਹੋਏ ਸੇਵਾਦਾਰ ਸਾਰੇ। ਤੇ ਹੁਣ ਆਪਾਂ ਗੱਲਬਾਤ ਕਰਦੇ ਜੀ ਜਿਹੜੀ ਭੰਡਾਰੇ ਦੀ ਮੇਨ ਪ੍ਰਬੰਧਕ ਕਮੇਟੀ ਆ, ਤੇ ਉਹਨਾਂ ਕੋਲੋਂ ਪੁੱਛਦੇ ਆ ਕਿ ਭੰਡਾਰੇ ਦੇ ਵਿੱਚ ਕਿਹੋ ਜਿਹਾ ਪਿਆਰ ਮਿਲ ਰਿਹਾ ਸੰਗਤਾਂ ਦਾ ਤੇ ਕਿਹੋ ਜਿਹਾ ਮਤਲਬ ਲੰਗਰ ਚੱਲ ਰਿਹਾ ਤੇ ਕਿੰਨੇ ਟਾਈਮ ਤੋਂ ਲੰਗਰ ਚੱਲ ਰਿਹਾ ਹੈ। ਤੇ ਆਪਾਂ ਗੱਲਬਾਤ ਕਰਦੇ ਹਾਂ ਅੰਕਲ ਜੀ ਉਹਨਾਂ ਨਾਲ। ਜੈ ਮਾਤਾ ਦੀ ਅੰਕਲ ਜੀ।
ਜੈ ਮਾਤਾ ਦੀ ਜੀ। ਮੈਂ ਓਮ ਪ੍ਰਕਾਸ਼ ਪੱਪੂ ਭੋਗਪੁਰ ਤੋਂ ਸੀਨੀਅਰ ਸੇਵਕ ਸ੍ਰੀ ਦੁਰਗਾ ਭਜਨ ਮੰਡਲੀ ਭੋਗਪੁਰ।
ਜੀ,
ਸਾਡਾ ਇਹ 53ਵਾਂ ਲੰਗਰ ਹੈ। ਪਹਿਲੇ ਅਸੀਂ ਭਰਵਾਈ ਤੋਂ ਉੱਪਰ ਲਾਉਂਦੇ ਸੀ, ਫਿਰ ਬਾਅਦ ਚ ਅਸੀਂ ਬੰਬੇ ਪਿਕਨਿਕ ਦੇ ਲਾਗੇ ਲਾਉਣਾ ਸ਼ੁਰੂ ਕੀਤਾ। 13 ਸਾਲ ਤੋਂ ਅਸੀਂ ਇਹ ਜਗ੍ਹਾ ਲੈ ਕੇ ਆਪਣੀ ਧਰਮਸ਼ਾਲਾ ਬਣਾ ਕੇ ਲੰਗਰ ਲਾਉਂਦੇ ਆ। ਇਹ ਮਹਾਮਾਈ ਦੀ ਅਪਾਰ ਕਿਰਪਾ ਦੇ ਨਾਲ ਜਾਂ ਭਗਤਾਂ ਦੇ ਸਹਿਯੋਗ ਦੇ ਨਾਲ ਲੰਗਰ ਲੱਗਦਾ, ਜਿਸ ਦੇ ਵਿੱਚ ਸਾਨੂੰ ਜਲੰਧਰ ਤੋਂ ਭਗਤਾਂ ਪੈਸੇ ਭੇਜਦੇ ਨੇ, ਲੁਧਿਆਣੇ ਤੋਂ ਭੇਜਦੇ ਨੇ, ਬਠਿੰਡੇ ਤੋਂ ਭੇਜਦੇ ਨੇ, ਜਲੰਧਰ ਕਾਰ ਬਾਜ਼ਾਰ ਤੋਂ ਭੇਜਦੇ ਨੇ, ਭੋਗਪੁਰ ਸੰਗਤ ਦੇ ਪੈਸੇ ਆਉਂਦੇ ਨੇ, ਟਾਂਡੇ ਤੋਂ ਪੈਸੇ ਆਉਂਦੇ ਨੇ, ਜਿਹਦੇ ਨਾਲ ਇਹ ਸਾਂਝਾ ਲੰਗਰ ਚੱਲਦਾ। ਬਾਕੀ ਕਈ ਸੇਵਾਦਾਰ ਇੱਥੇ ਹੀ ਸਾਨੂੰ ਸਮਾਨ ਦੇ ਕੇ ਚਲੇ ਜਾਣ, ਜਿਹਦੇ ਨਾਲ ਲੰਗਰ ਤੁਰਿਆ ਰਹਿੰਦਾ।
ਤੇ ਅੰਕਲ ਜੀ, ਆਪਾਂ ਦੇਖ ਰਹੇ ਹਾਂ ਕਿ ਸਰਾਂ ਜਿੱਦਾਂ ਹੁਣ ਕਾਫੀ ਵੱਡੀ ਕੀਤੀ ਗਈ ਆ, ਜਿਹੜਾ ਆਪਾਂ ਜਿੱਥੇ ਆਪਾਂ ਖੜੇ ਹੋਏ ਇਸ ਟਾਈਮ ਤੇ, ਤੇ ਜਿਹੜਾ ਇਹ ਆਪਣੇ ਬਣਾਇਆ ਗਿਆ ਹੈ ਆਪਣੇ ਅੰਦਰ ਸਾਰਾ, ਇਹ ਹੁਣ ਨਵਾਂ ਬਣਾਇਆ ਗਿਆ ਸਰ?
ਇਹ ਹਾਲ ਹੈ ਇਸ ਦੇ 4 ਮਹੀਨੇ ਪਹਿਲੇ ਤੋਂ ਤਿਆਰ ਕੀਤੀ ਸੀ ਤੇ 4 ਮਹੀਨੇ ਦੇ ਵਿੱਚ ਤਿੰਨ ਮੰਜ਼ਿਲ ਬਿਲਡਿੰਗ ਖੜੀ ਕੀਤੀ ਹੈ।
ਠੀਕ ਹੈ।
ਤਿੰਨ ਮੰਜ਼ਿਲ ਦੇ ਵਿੱਚ ਜਿਹੜਾ ਕਿ ਉੱਪਰਲਾ ਹਾਲ ਕੰਪਲੀਟ ਹੋ ਗਿਆ, ਦੋ ਹਾਲ ਅਨਕੰਪਲੀਟ ਨੇ।
ਤੇ ਆਪਣੇ ਭੋਗਪੁਰ ਵਾਲਿਆਂ ਦੇ ਜਿਹੜਾ ਲੰਗਰ ਚੱਲਦੇ ਆ, ਇਹ ਆਪਣੇ ਕਿੰਨਵੇਂ ਭੰਡਾਰੇ ਤੋਂ ਕਿੰਨਵੇਂ ਭੰਡਾਰੇ ਤੱਕ ਚੱਲਦੇ ਆ ਜੀ?
ਇਹ ਭੋਗਪੁਰ ਦਾ ਲੰਗਰ ਜੀ ਸੰਗਰਾਂਦ ਤੋਂ ਸ਼ੁਰੂ ਹੋਇਆ 16 ਜੁਲਾਈ ਤੋਂ, ਤੇ ਕੋਸ਼ਿਸ਼ ਸਾਡੀ ਇਹ ਕਿ 16 ਅਗਸਤ ਤੱਕ ਲੰਗਰ ਚੱਲੇਗਾ।
ਮਤਲਬ ਇੱਕ ਮਹੀਨੇ ਤੱਕ ਤੁਸੀਂ ਲੰਗਰ ਚਲਾਉਂਦੇ ਆ ਨਾ?
ਇੱਕ ਮਹੀਨਾ ਪੂਰਾ ਲੰਗਰ ਸਾਡੇ ਚਲਾਉਂਦੀ ਆ।
ਜੀ ਜੀ। ਤੇ ਬਾਕੀ ਜਿੱਦਾਂ ਇੱਥੇ ਤੁਹਾਡੇ ਮੈਂ ਦੇਖਿਆ ਮੈਡੀਕਲ ਕੈਂਪ ਵੀ ਲੱਗਿਆ ਹੋਇਆ ਆ, ਉਹਦੇ ਬਾਰੇ ਥੋੜਾ ਦੱਸੋ ਕਿ ਮਤਲਬ ਜੇ ਸੰਗਤਾਂ ਵਾਸਤੇ ਲਗਾਇਆ ਗਿਆ ਹੈ ਉਹ?
ਇਹ ਹਾਰਟ ਦਾ ਹੈ ਜੀ, ਉਥੋਂ ਸੀਐਮਓ ਸਾਹਿਬ ਨੇ ਇੱਥੇ ਕੈਂਪ ਲਾਇਆ, ਹਰ ਸਾਲ ਇਹ ਕੈਂਪ ਲੱਗਦਾ, ਇਹਨਾਂ ਨੂੰ ਫ੍ਰੀ ਦਵਾਈਆਂ ਮਿਲਦੀਆਂ ਲੋਕਾਂ ਨੂੰ।
ਤੇ ਬਾਕੀ ਭਾਈ ਉਹਨਾਂ ਨਾਲ ਗੱਲਬਾਤ ਕਰਦੇ ਆ। ਜੈ ਮਾਤਾ ਦੀ।
ਜੈ ਮਾਤਾ ਦੀ ਭਾਜੀ।
ਪਹਿਲਾਂ ਤਾਂ ਭਾਈ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਭਾਜੀ ਨੀਰਜ ਅਰੋੜਾ।
ਠੀਕ ਆ ਭਾਜੀ, ਕਿੰਨੇ ਕੁ ਦਿਨ ਹੋ ਗਏ ਆਪਾਂ ਨੂੰ ਇੱਥੇ ਸੇਵਾ ਕਰਦੇ ਨੂੰ ਜੀ?
ਭਾਜੀ ਆਪਾਂ ਨੂੰ ਤਕਰੀਬਨ ਤਕਰੀਬਨ ਕੋਈ ਮਹੀਨਾ ਹੀ ਹੋ ਚੱਲਾ ਆ।
ਠੀਕ ਹੈ ਜੀ। ਤੇ ਜਿੱਦਾਂ ਆਪਾਂ ਕਹਿ ਰਹੇ ਹਾਂ ਕਿ ਅੰਕਲ ਜੀ ਨੇ ਦੱਸਿਆ ਕਿ ਆਪਣੇ ਜਿਹੜਾ ਲੰਗਰ ਆ ਇਹ 16 ਤਰੀਕ ਤੋਂ ਲੈ ਕੇ 16 ਤਰੀਕ ਤੱਕ ਚੱਲਦੇ ਆ, 16 ਤੋਂ ਲੈ ਕੇ 16 ਅਗਸਤ ਤੱਕ। ਤੇ ਕਿੰਨੀ ਕੁ ਖੁਸ਼ੀ ਹੁੰਦੀ ਹੈ ਜਿੱਦਾਂ ਤੁਸੀਂ ਹਰੇਕ ਸਾਲ ਲੰਗਰ ਲਾਉਂਦੇ ਆ?
ਭਾਜੀ ਬਹੁਤ ਖੁਸ਼ੀ ਹੁੰਦੀ ਆ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਚੱਲਦਾ ਆ। ਭੋਗਪੁਰ ਵਾਸੀਆਂ ਦੇ ਹੋਰ ਵੀ ਜਿਹੜੇ ਆਪਣੇ ਭਰਾ ਨਾਲ ਜੁੜੇ ਹੋਏ ਆ ਨਾ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਚੱਲਦਾ ਆ।
ਇੱਧਰ ਭਾਈ ਉਹਨਾਂ ਨਾਲ ਗੱਲਬਾਤ ਕਰਦੇ ਆ। ਜੈ ਮਾਤਾ ਦੀ ਭਾਜੀ।
ਜੈ ਮਾਤਾ ਦੀ ਭਾਜੀ।
ਪਹਿਲਾਂ ਆਪਣਾ ਨਾਮ ਦੱਸ ਦਿਓ ਭਾਜੀ।
ਮੇਰਾ ਨਾਮ ਦਿਨੇਸ਼ ਕੁਮਾਰ ਭਾਜੀ।
ਠੀਕ ਹੈ ਜੀ।
ਭੋਗਪੁਰ ਵਾਸੀ ਇਹ ਵੀ।
ਠੀਕ ਹੈ ਜੀ।
ਤੇ ਮਹਾਮਾਈ ਦਾ ਭੰਡਾਰਾ ਚੱਲ ਰਿਹਾ ਬੜੇ ਪਿਆਰ ਨਾਲ, ਸਾਰੇ ਸੰਗਤ ਵੀ ਸਹਿਯੋਗ ਕਰ ਰਹੀ ਹੈ। ਤੁਸੀਂ ਆਪ ਦੇਖ ਸਕਦੇ ਕਿੰਨੀ ਸਾਫ ਸੁਥਰੀ ਸਰਾਂ ਬਣ ਗਈ ਆ।
ਹਾਂਜੀ।
ਹਾਲ ਵੀ 3000 ਸਕੁਅਰ ਫੁੱਟ ਦਾ ਇੱਕ ਲੈਂਟਰ ਪਾਇਆ, ਤਿੰਨ ਲੈਂਟਰ ਪਾਏ, 9000 ਸਕੁਅਰ ਫੁੱਟ।
ਵਾਹ ਜੀ ਵਾਹ।
ਤੇ ਸਾਰੇ ਭਗਤਾਂ ਦੇ ਸਹਿਯੋਗ ਨਾਲ ਤਾਂ ਬਾਕੀ ਮਹਾਮਾਈ ਦੇ ਆਸ਼ੀਰਵਾਦ ਨਾਲ ਇਹ ਸਰਾਂ ਨੂੰ ਅਸੀਂ ਹੋਰ ਵਧਾਵਾਂਗੇ, ਹੋਰ ਕੋਸ਼ਿਸ਼ ਕਰਾਂਗੇ ਇਹ ਚ 10-12 ਕਮਰੇ ਅਸੀਂ ਵਧੀਆ ਤਿਆਰ ਕਰਨੇ ਏਸੀ ਵਾਲੇ, ਵੀ ਕੋਈ ਵੀ ਆਵੇ ਰਾਤ ਰਵੇ ਤੇ ਨਜ਼ਾਰੇ ਲਵੇ, ਮਹਾਮਾਈ ਦੇ ਗੁਣ ਗਾਵੇ।
ਠੀਕ ਹੈ। ਤੇ ਭਾਜੀ ਆਪਣੇ ਕਿਹੜਾ ਕਿਹੜਾ ਲੰਗਰ ਚੱਲਦਾ ਆਪਣੇ ਮਤਲਬ?
ਲੰਗਰ ਭਾਜੀ ਸਵੇਰੇ ਸਵੇਰੇ ਸ਼ੁਰੂ ਹੋ ਜਾਂਦਾ ਚਾਹ ਪਕੌੜੇ, ਬ੍ਰੈਡ ਪਕੌੜੇ, ਉਸ ਤੋਂ ਬਾਅਦ ਕੁਲਚੇ ਛੋਲੇ ਹੋ ਜਾਂਦੇ ਆ, ਤੇ ਨਾਲ ਫਿਰ ਸਟਾਲ ਸ਼ੁਰੂ ਹੋ ਜਾਂਦੇ ਭਾਜੀ, ਡੋਸਾ, ਟਿੱਕੀ, ਨਿਊਡਲ, ਪਾਓ ਭਾਜੀ, ਏਦਾਂ ਹੋਰ ਵਗੈਰਾ ਵਗੈਰਾ ਸਟਾਲ ਸ਼ੁਰੂ ਹੋ ਜਾਂਦੇ ਨਾਲ।
ਠੀਕ ਹੈ ਜੀ। ਠੀਕ ਹੈ।
ਤੇ ਉਸ ਤੋਂ ਬਾਅਦ ਨਾਲ ਦੁਪਹਿਰ ਦੀ ਰੋਟੀ ਹੋ ਜਾਂਦੀ ਸ਼ੁਰੂ। ਦੁਪਹਿਰ ਦੀ ਰੋਟੀ ਤੋਂ ਬਾਅਦ ਫਿਰ ਸ਼ਾਮ ਨੂੰ ਫਿਰ ਚਾਹ ਪਕੌੜੇ ਚੱਲ ਜਾਂਦੇ ਆ, ਉਸ ਤੋਂ ਬਾਅਦ ਰੋਟੀ।
ਤੇ ਇੱਧਰ ਸਾਡੇ ਮਤਲਬ ਕਿ ਪਿੰਡਾਂ ਦੇ ਏਰੀਏ ਦੇ ਸਾਡੇ ਭਰਾ ਆ ਗਏ ਆ ਜੀ। ਆਪਾਂ ਇੱਧਰ ਮਨਦੀਪ ਭਾਈ ਨਾਲ ਵੀ ਗੱਲਬਾਤ ਕਰਦੇ ਆ ਜੀ। ਜੈ ਮਾਤਾ ਦੀ ਭਾਜੀ।
ਜੈ ਮਾਤਾ ਦੀ, ਜੈ ਮਾਤਾ ਦੀ।
ਭਾਜੀ ਕਿੱਦਾਂ ਲੱਗ ਰਿਹਾ ਜੀ ਆਪਣੇ ਏਰੀਏ ਦੇ ਮਤਲਬ ਕਿ ਇੱਥੇ ਲੰਗਰ ਦੇ ਵਿੱਚ, ਪੰਡਾਲ ਦੇ ਵਿੱਚ?
ਬਹੁਤ ਵਧੀਆ ਜੀ।
ਤੇ ਬਾਕੀ ਕਹਿੰਦੇ ਭੋਗਪੁਰ ਨੇ ਐਤਕੀ ਰਿਕਾਰਡ ਤੋੜ ਦਿੱਤੇ ਆ, ਤੇ ਤਾਂ ਕਾਫੀ ਜਿਹੜੇ ਲੰਗਰ ਜਿਹੜੇ ਆ, ਪੰਡਾਲ ਆ, ਉਹ ਚੱਕ ਹੋ ਜਾਂਦੇ ਆ ਮਾਤਾ ਰਾਣੀ ਦੇ ਨਾਂ 3 ਵਜੇ। ਉਹਦੀ ਕਹਿੰਦੇ ਕਿ ਅਸੀਂ ਪੂਰਾ ਇੱਕ ਮਹੀਨੇ ਲੰਗਰ ਲਗਾ ਰਹੇ ਹਾਂ।
ਬਿਲਕੁਲ ਸਹੀ ਹੈ ਜੀ, ਬਿਲਕੁਲ ਬਿਲਕੁਲ ਸਹੀ ਕਹਿ ਰਿਹਾ ਜੀ, ਬਿਲਕੁਲ ਬਹੁਤ ਵਧੀਆ ਏਦਾਂ ਹੀ ਚੱਲ ਰਿਹਾ ਜੀ ਕੰਮ, ਬਹੁਤ ਵਧੀਆ।
ਠੀਕ ਹੈ।
ਹੁਣ ਤਾਂ ਸਰ ਬਿਲਡਿੰਗ ਬਹੁਤ ਵਧੀਆ ਬਣਾਤੀ ਸਾਰੇ ਬਹੁਤ ਬੜੇ ਸਹਿਯੋਗ ਦੇ ਨਾਲ।
ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਬਿਲਕੁਲ ਬਹੁਤ ਵੱਧ ਤੋਂ ਵੱਧ ਮਾਤਾ ਦੇ ਮੇਲਿਆਂ ਵਿੱਚ ਪਹੁੰਚੋ, ਦਰਸ਼ਨ ਕਰੋ, ਮਾਤਾ ਦਾ ਗੁਣਗਾਨ ਕਰੋ। ਜੈ ਮਾਤਾ ਦੀ।
ਜੈ ਮਾਤਾ ਦੀ। ਡੋਸਿਆਂ ਦਾ ਲੰਗਰ ਜੀ।
ਪਨੀਰ ਵਾਲਾ ਡੋਸਾ
ਇੱਧਰ ਚੱਲ ਰਿਹਾ ਜੀ ਫਲੋਰ ਵਾਲਿਆਂ ਦਾ ਨੂਡਲਾਂ ਦਾ ਲੰਗਰ ਜੀ। ਤੇ ਆਪਾਂ ਤੁਹਾਨੂੰ ਅੱਜ ਦਰਸ਼ਨ ਕਰਾਏ ਆ ਜੀ ਸੱਤਵੇਂ ਨਰਾਤੇ ਦੇ, ਤੇ ਅੱਜ ਸੰਗਤਾਂ ਦਾ ਪਿਆਰ ਬਹੁਤ ਹੀ ਜ਼ਿਆਦਾ ਦੇਖਣ ਨੂੰ ਮਿਲਿਆ। ਤੇ ਕਾਫੀ ਸਾਰੇ ਆਪਾਂ ਤੁਹਾਨੂੰ ਵਿੱਚ ਡਰੋਨ ਸ਼ਾਟ ਵੀ ਦਿਖਾਏ ਆ। ਤੇ ਆਪਣੇ ਆਦਮਵਾਲ ਤੋਂ ਲੈ ਕੇ ਜੀ ਚੌਹਾਲ ਤੱਕ ਬਹੁਤ ਲੰਬਾ ਟ੍ਰੈਫਿਕ ਜਾਮ ਲੱਗ ਗਿਆ ਸੀਗਾ ਅੱਜ। ਤੇ ਅੱਗੇ ਵੀ ਮਤਲਬ ਜਿਹੜੇ ਚੌਹਾਲ ਤੋਂ ਮੰਗੂਵਾਲ ਨਰੀ ਵਾਲੇ ਜਿਹੜੇ ਰਸਤੇ ਦੇ ਵਿੱਚ ਵੀ ਬਹੁਤ ਜ਼ਿਆਦਾ ਜਾਮ ਲੱਗਾ ਸੀਗਾ, ਕਿਉਂਕਿ ਸੰਗਤਾਂ ਦਾ ਪਿਆਰ ਹੀ ਬਹੁਤ ਜ਼ਿਆਦਾ, ਸੱਤਵਾਂ ਨਰਾਤਾ ਸੀਗਾ। ਤੇ ਕਾਫੀ ਸਾਰੇ ਆਪਾਂ ਤੁਹਾਨੂੰ ਲੰਗਰ ਦਿਖਾਏ ਆ, ਤੇ ਮੇਨ ਆਪਾਂ ਲੰਗਰ ਤੁਹਾਨੂੰ ਦਿਖਾਇਆ ਜੀ ਅੱਜ ਆਪਣੇ ਸ਼ਹਿਰ ਭੋਗਪੁਰ ਦਾ ਲੰਗਰ। ਤੇ ਭੋਗਪੁਰ ਨੂੰ ਰਿਕੁਐਸਟ ਆ ਜੀ, ਵੱਧ ਤੋਂ ਵੱਧ ਸਾਡੇ ਜਿਹੜੇ ਕਿ ਇਸ ਬਲੌਗ ਨੂੰ ਸ਼ੇਅਰ ਕਰਿਓ ਕਿ ਤਾਂ ਜੋ ਜਿਹੜੀਆਂ ਭੋਗਪੁਰ ਦੇ ਸੰਗਤਾਂ ਜਾਂ ਹੋਰ ਵੀ ਸੰਗਤਾਂ ਆ, ਉਹ ਘਰੇ ਬਹਿ ਕੇ ਮਾਤਾ ਰਾਣੀ ਦੇ ਭੰਡਾਰਿਆਂ ਦੇ ਦਰਸ਼ਨ ਕਰਨ। ਤੇ ਚੈਨਲ ਨੂੰ ਕਰੋ ਸਬਸਕ੍ਰਾਈਬ, ਤੇ ਮਿਲਦੇ ਆਪਾਂ ਤੁਹਾਨੂੰ ਕਿਸੇ ਹੋਰ ਨਵੇਂ ਇਦਾਂ ਦੇ ਬਲੌਗ ਦੇ ਵਿੱਚ। ਜੈ ਮਾਤਾ ਦੀ।